ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਅਸੀਂ ਵੀ ਠੀਕ ਠਾਕ ਹਾਂ। ਤੇ ਹੁਣ ਮਾਰਨਿੰਗ ਦੇ 6:30 ਹੋ ਗਏ, ਆਪਾਂ ਉੱਠ ਖੜ੍ਹੇ ਸੀਗੇ ਤੇ ਸੁੱਖੋ ਨੇ ਤੇ ਬੱਚੇ ਸੁੱਤੇ ਪਏ ਆ, ਮੈਂ ਤੇ ਮੰਮਾ ਉੱਠ ਖੜ੍ਹੇ ਸੀ। ਤੇ ਹੁਣ ਆਪਾਂ ਤੇ ਚਾਹ ਪਾਣੀ, ਚਾਹ ਪੀ ਲਈ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕੰਧ। ਕੱਲ੍ਹ ਮਿਸਤਰੀ ਆਇਆ ਸੀ, ਆਪਾਂ ਉਦੋਂ ਤਾਂ ਵਲੋਗ ਸ਼ੂਟ ਨਹੀਂ ਕੀਤਾ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕੰਧ ਵਾਹਵਾ ਕਰਤੀ ਆ। ਜਦੋਂ ਤਿਆਰ ਹੋ ਗਈ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਅੱਧੀ ਕੁ ਕੰਧ ਕੱਲ੍ਹ ਕਰ ਗਏ ਸੀ, ਦੇਖੋ ਤੁਸੀਂ। ਹਾਂਜੀ, ਇੱਧਰ ਦੇਖੋ, ਇੰਨੀ ਕੰਧ ਕਰਤੀ ਆ। ਦੇਖੋ, ਬਾਹਰੋਂ ਤਾਂ ਬਹੁਤ ਵੱਡੀ ਲੱਗਦੀ ਹੈ ਕਿਉਂਕਿ ਬਾਹਰਲੇ ਪਾਸੋਂ ਥਾਂ ਨੀਵਾਂ ਏ। ਜਦੋਂ ਪਲਾਸਟਰ ਵਗੈਰਾ ਹੋ ਗਈ, ਆਪਾਂ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਚੈੱਕ ਕਰੋ, ਇੱਧਰ ਹਵਾ ਚੱਲਦੀ ਪਈ ਆ ਤੇ ਬੱਦਲ ਬਣੇ ਪਏ ਆ, ਬੱਦਲ ਬਣੇ ਹੋਏ ਆ। ਤੇ ਤੁਸੀਂ ਵੇਖ ਸਕਦੇ ਆ ਆਪਣੀ ਕੰਧ। ਹਾਂਜੀ, ਆਪਾਂ ਉਸ ਤੋਂ ਬਾਅਦ ਸਾਰਾ ਕੰਮ ਕਰਕੇ ਨਹਾ ਲਏ ਸੀਗੇ। ਨਹਾ ਨੂਹ ਕੇ ਫਿਰ ਆਪਾਂ ਬਣਾਈ ਸੀ ਕੜ੍ਹੀ। ਕੜ੍ਹੀ ਦੇ ਨਾਲ ਬਣਾਏ ਆਪਾਂ ਚੌਲ। ਕਹਿੰਦੇ ਕੜ੍ਹੀ ਨਾਲ ਆਪਾਂ ਚੌਲ ਹੀ ਖਾਣੇ ਆ ਅੱਜ, ਬੱਚੇ ਵੀ ਕਹਿਣ ਲੱਗ ਗਏ। ਫਿਰ ਆਪਾਂ ਅੱਜ ਕੜ੍ਹੀ ਨਾਲ ਚੌਲ ਬਣਾਏ ਆ, ਦਿਖਾਉਂਦੇ ਆ ਤੁਹਾਨੂੰ ਕੜ੍ਹੀ। ਕੜ੍ਹੀ ਦੇ ਨਾਲ ਆਪਾਂ ਬਣਾਏ ਚੌਲ। ਤੇ ਹਾਂਜੀ, ਇੱਧਰ ਚੈੱਕ ਕਰੋ, ਇਹ ਆਪਣੀ ਕੜ੍ਹੀ ਆ। ਇਹ ਕੜ੍ਹੀ ਦੇ ਨਾਲ ਆਪਣੇ ਚਾਵਲ, ਤੇ ਚਾਵਲ ਹੁਣ ਆਪਾਂ ਖਾਵਾਂਗੇ, ਠੀਕ ਆ। ਹਾਂਜੀ, ਹੁਣ ਆਪਾਂ ਖਾਣ ਲੱਗੇ ਆ ਚੌਲ ਕੜ੍ਹੀ ਨਾਲ।
ਆਪਾਂ
ਕੜ੍ਹੀ ਨਾਲ ਤਾਂ ਚੌਲ ਸਵਾਦ ਲੱਗਦੇ ਆ।
ਕੜ੍ਹੀ ਨਾਲ ਚੌਲ ਸਵਾਦ ਲੱਗਦੇ ਆ।
ਸਵਾਦ ਲੱਗਦੇ ਆ।
ਦਾਦੀ ਆ ਲੈ, ਦਾਦੀ ਨੇ ਹੱਥ ਤੇ ਅੱਜ ਮਰਾ ਲਈ ਦੇਸੀ।
ਹਾਂਜੀ, ਇੱਧਰ ਦੇਖੋ ਜੀ, ਆਪਣੀ ਕੰਧ ਹੋ ਗਈ ਹੈ ਕੰਪਲੀਟ। ਬੈਕ ਸਾਈਡ ਰਹਿੰਦੀ ਆ ਪਲਸਤਰ ਕਰਨ ਵਾਲੀ। ਤੇ ਇੱਧਰ ਹੋਰ ਵੀ ਥੋੜ੍ਹਾ ਬਹੁਤਾ ਚੇਂਜ ਕਰਨਾ ਕੁਛ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਉੱਧਰ ਚਿੜੀਆਂ ਚੀਂ ਚੀਂ ਕਰਦੀਆਂ ਪਈਆਂ ਨੇ। ਆਪਣੇ ਚਿੜੀ ਦਾ ਆਲ੍ਹਣਾ ਪਾਇਆ ਹੋਇਆ ਏ ਨਿੰਮ ਤੇ।
ਮੰਮੀ ਤਾਂ ਫਿਰ ਚਿੜੀ ਦਾ ਆਲ੍ਹਣਾ ਹੋਇਆ ਪਿਆ। ਹਾਂਜੀ, ਦੇਖੋ ਤੁਸੀਂ, ਆਪਣੀ ਕੰਧ ਹੋ ਗਈ ਆ ਕਲੀਅਰ ਤੇ ਇੱਧਰ ਆਪਾਂ ਵਿਹੜੇ ਵਿੱਚ ਸਾਰੇ ਘੋਲੀਆ ਪਵਾ ਦਿੱਤਾ ਵਾ। ਆਹ ਆਪਣਾ ਮੇਨ ਗੇਟ ਆ ਤੇ ਆ ਆਪਣੀ ਕੰਧ ਹੋ ਗਈ ਕੰਪਲੀਟ ਸਾਰੀ ਤੇ ਵਿਹੜੇ ਵਿੱਚ ਆਪਾਂ ਸਾਰੇ ਘੋਲੀਆ ਪਵਾਤਾ। ਦੇਖੋ। ਇੱਧਰੋਂ ਆਪਾਂ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਤੋਂ ਕੰਧ। ਕੀ ਕਰਦੇ ਆ?
ਮੈਂ ਕਿਹਾ ਆਹ ਜਿਹੜੇ ਮਾੜੇ ਮਾੜੇ ਰੋੜੀਆਂ ਜਿਹੀਆਂ, ਉਹ ਚੱਕ ਦਈਏ ਇੱਥੋਂ।
ਅੱਛਾ।
ਉਹ ਚੱਕਦਾ। ਨਾਲ ਸਫਾਈ ਜਿਹੀ ਵੱਧ ਦਿਸੂਗੀ ਫਿਰ। ਉਵੇਂ ਮੁੜ ਕੇ ਫੇਰ ਉਵੇਂ ਹੀ ਰਹਿ ਜਾਣੀਆਂ। ਵਿੱਚ ਉਵੇਂ ਝਾਕੀ ਜਾਂਦੀਆਂ।
ਆ ਆਪਣੀ ਬੈਕ ਸਾਈਡ ਤੋਂ ਕੰਧ ਜੀ ਦੇਖ ਲਓ, ਸਾਰੀ ਕੰਪਲੀਟ ਹੋ ਗਈ ਆ ਜੀ। ਆ ਆਪਣਾ ਹੈ ਘਰ। ਹੁਣ ਆਪਾਂ ਆਏ ਆ ਕੰਧ ਨੂੰ ਪਾਣੀ ਲਾਉਣ।
ਹੋਰ ਆ ਟੂਟੀ ਆਈ ਜਾਂਦੀ ਇੱਥੋਂ, ਐਂ ਚੱਕ ਚੱਕ। ਸਾਰੇ ਲਾ ਦਾਂਗੇ ਇੱਥੇ, ਉਧਰ ਵੀ ਲਾਵਾਂਗੇ, ਵਾਹ ਕੇ ਸਬਜ਼ੀ ਲਾਉਣੀ।
ਹਾਂ, ਸਹੀ ਗੱਲ।
ਹਨਾ? ਸਾਰੇ ਸਬਜ਼ੀ ਲਾਉਣ ਵਾਲੀ ਪਈ ਹੈ, ਸਾਰਾ ਵਿਹਲਾ ਕਰਕੇ।
ਇੱਧਰ ਦੇਖੋ, ਬਾਹਰ ਅੱਜ ਥੋੜਾ ਥੋੜਾ ਮੌਸਮ ਸਹੀ ਆ, ਹਨਾ? ਮੌਸਮ ਜਿਹਾ ਸੋਹਣਾ ਅੱਜ, ਬੱਦਲ ਬਣੇ ਪਏ ਆ ਪੂਰੇ।
ਮੌਸਮ ਪੂਰਾ ਵਧੀਆ ਆ ਬਾਹਰ।
ਰਮਨ ਦਾ ਫੋਨ।
ਅੱਛਾ, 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 ਠੀਕ ਹੈ, ਠੀਕ ਹੈ।
ਆਪਾਂ ਹੁਣ ਖਾਣ ਲੱਗੇ ਗੋਲਗੱਪੇ।
ਅੱਛਾ, ਅੱਛਾ, ਠੀਕ ਹੈ ਜੀ।